ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ PS suit collection ਉੱਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇਹ ਨਵਾਂ ਡਿਜ਼ਾਈਨ ਦੇ ਰਹੇ ਹਾਂ, ਦਿਖਾ ਰਹੇ ਹਾਂ ਕੱਢ ਕੇ। ਇਹਦੇ ਵਿੱਚ ਆਪਾਂ ਮੋਤੀ ਤੇ ਦਬਕੇ ਦਾ ਕੰਮ ਕੀਤਾ ਹੈ। ਮੋਤੀਆਂ ਨੂੰ ਆਪਾਂ ਆਰੀ ਦੇ ਨਾਲ ਲਾ ਰਹੇ ਹਾਂ। ਇਹਦੇ ਵਿੱਚ ਆਪਾਂ ਦੋ ਦੋ ਮੋਤੀ ਕਰਕੇ ਆਰੀ ਨੂੰ ਸੌਖੇ ਤਰੀਕੇ ਨਾਲ ਲਾ ਰਹੇ ਹਾਂ। ਜੇ ਕਿਸੇ ਨੂੰ ਨਹੀਂ ਆਉਂਦੀ ਹੈਗੀ ਆਰੀ ਦੀ ਕਰਨੀ, ਤੇ ਉਹ ਇਹਦੇ ਵਿੱਚ ਸੂਈ ਨਾਲ ਵੀ ਇਹ ਮੋਤੀ ਆਰਾਮ ਨਾਲ ਲਾ ਸਕਦਾ। ਹੁਣ ਆਪਾਂ ਗ੍ਰੀਨ ਕਲਰ ਦੇ ਦਬਕੇ ਦੇ ਨਾਲ ਪੱਤੀ ਬਣਾ ਰਹੇ ਹਾਂ। ਇਹਨੂੰ ਵੀ ਆਪਾਂ ਸੂਈ ਦੇ ਨਾਲ ਹੀ ਲਾਵਾਂਗੇ, ਕਿਉਂਕਿ ਜਿਹਨਾਂ ਨੂੰ ਆਰੀ ਨਹੀਂ ਆਉਂਦੀ, ਆਰੀ ਨਾਲ ਵੀ ਲੱਗਦੀ ਆ, ਪਰ ਜਿਹਨਾਂ ਨੂੰ ਆਰੀ ਨਹੀਂ ਆਉਂਦੀ ਉਹ ਇਹਨੂੰ ਸੂਈ ਦੇ ਨਾਲ ਇਸ ਤਰ੍ਹਾਂ ਲਗਾ ਸਕਦੇ ਆ। ਇਹ ਬੜਾ ਸੌਖਾ ਡਿਜ਼ਾਈਨ ਹੈ। ਇਹਦੇ ਵਿੱਚ ਆਪਾਂ ਅਲੱਗ-ਅਲੱਗ ਰੰਗਾਂ ਦਾ ਦਬਕਾ ਲੈ ਕੇ ਉਹਦੇ ਨਾਲ ਇਹਨੂੰ ਆਪਾਂ ਤਿਆਰ ਕੀਤਾ ਹੈ ਇਸ ਡਿਜ਼ਾਈਨ ਨੂੰ। ਇਹ ਬਹੁਤ ਸੋਹਣਾ ਬਣਿਆ ਹੈ ਡਿਜ਼ਾਈਨ। ਇਹਨਾਂ ਪੱਤੀਆਂ ਨੂੰ ਬਣਾਉਣਾ ਬੜਾ ਸੌਖਾ ਹੈ। ਜਿੱਦਾਂ ਆਪਾਂ ਧਾਗੇ ਦੇ ਨਾਲ ਪੱਤੀ ਬਣਾਉਂਦੇ ਹਾਂ, ਉਸੇ ਤਰ੍ਹਾਂ ਆਪਾਂ ਇਹਨੂੰ ਦਬਕੇ ਦੇ ਨਾਲ ਪੱਤੀ ਬਣਾਉਣੀ ਆ। ਇਹ ਬੜਾ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਸੀ। ਜੇ ਤੁਹਾਨੂੰ ਸਾਡਾ ਇਹ ਡਿਜ਼ਾਈਨ ਵਧੀਆ ਲੱਗਾ ਅਤੇ ਸਿਖਾਉਣ ਦਾ ਤਰੀਕਾ ਵੀ ਵਧੀਆ ਲੱਗਾ, ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ।